ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਚਾਰ ਦੋ ਦੋ ਹਜ਼ਾਰ ਪੱਚੀ ਨੂੰ ਬਰਨਾਲਾ ਹਸਪੀਟਲ ਵਿਖੇ ਪਹੁੰਚੇ ਹਾਂ। ਇਹ ਜਿਹੜਾ ਵੀਰ ਸਾਡੇ ਨਾਲ ਖੜਾ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਪ੍ਰਦੀਪ ਸਿੰਘ, ਪਿੰਡ ਦਰਾਜ। ਇਹਦੇ ਘਰੋਂ ਕੁੜੀ, ਉਮਰ ਹੈਗੀ ਚੌਵੀ ਕੁ ਸਾਲ। ਇਹ ਦਵਾਈ ਲੈਣ ਜਾ ਰਹੇ ਸੀ ਤੇ ਮੋਟਰਸਾਈਕਲ ਤੋਂ ਗਿਰ ਗਏ ਤੇ ਕੁੜੀ ਦਾ ਜਿਹੜੀ ਪੱਟ ਕੋਲੋਂ ਲੱਤ ਟੁੱਟ ਗਈ। ਦਿਹਾੜੀਦਾਰ ਬੰਦਾ ਵਿਚਾਰਾ, ਮਜ਼ਦੂਰ ਬੰਦਾ ਗਾ, ਕੋਈ ਪੈਸਾ ਨਹੀਂ ਕੋਲੇ। ਇਹ ਕੱਲ੍ਹ ਦੀ ਤਾਜ਼ੀ ਘਟਨਾ ਹੋਈ ਹੈ। ਸੋ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ, ਜਿਹੜੀ ਕਿ ਸਾਡੇ ਟਰੱਸਟ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰੱਸਟ ਹਾਂਗਕਾਂਗ ਵੱਲੋਂ ਦੇਖਿਆ ਗਿਆ ਤੇ ਉਹਨਾਂ ਨੇ ਦਸ ਦੀ ਡਿਊਟੀ ਲਾਈ ਵੀ ਤੁਰੰਤ ਹੀ ਜਿਹੜੀ ਸੇਵਾ ਦੇ ਕੇ ਆਓ। ਉਹ ਪੰਦਰਾਂ ਹਜ਼ਾਰ ਰੁਪਇਆ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰੱਸਟ ਹਾਂਗਕਾਂਗ ਵੱਲੋਂ ਮੈਂ ਇਸ ਪਰਿਵਾਰ ਨੂੰ ਦੇ ਚੱਲਿਆ। ਲੋੜ ਹੈਗੀ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ, ਇਸ ਭੈਣ ਦੇ ਪੱਟ ਦੇ ਆਪਰੇਸ਼ਨ ਹੋਣਾਗਾ। ਜੇ ਕੋਈ ਹੋਰ ਵੀਰ ਭੈਣ ਮਦਦ ਕਰ ਸਕਦਾ ਹੈ, ਤਾਂ ਇਸ ਲੜਕੀ ਦੇ ਘਰ ਵਾਲਾ ਮੁੰਡਾ ਖੜਾ, ਉਹਦਾ ਸਿੱਧਾ ਨੰਬਰ ਦੇ ਰਹੇ ਹਾਂ, ਛਿਹੱਤਰ ਦੋ ਸੌ ਅਠਾਹਠ ਬਿਆਸੀ ਅੱਠ ਸੌ ਸੱਤਰ, ਤੁਸੀਂ ਗੱਲ ਕਰਕੇ ਮਦਦ ਕਰ ਸਕਦੇ ਹੋ। ਧੰਨਵਾਦ ਕਰਦਾ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰੱਸਟ ਹਾਂਗਕਾਂਗ ਦਾ, ਜਿਨ੍ਹਾਂ ਵੱਲੋਂ ਇਹ ਪੰਦਰਾਂ ਹਜ਼ਾਰ ਰੁਪਏ ਇਸ ਪਰਿਵਾਰ ਨੂੰ ਭੇਜਿਆ ਗਿਆ। ਇਸ ਲੜਕੀ ਦਾ ਕੱਲ੍ਹ ਨੂੰ ਆਪਰੇਸ਼ਨ ਹੋਣਾ ਹੈ, ਚਾਲੀ ਤੋਂ ਪੰਜਾਹ ਹਜ਼ਾਰ ਪੈਸੇ ਲੱਗਣੇ ਆ, ਰੁਪਈਏ ਲੱਗਣੇ ਆ। ਅਗਰ ਕੋਈ ਮਦਦ ਕਰ ਸਕਦਾ ਤਾਂ ਸਿੱਧਾ ਪਰਿਵਾਰ ਨਾਲ ਸੰਪਰਕ ਕਰ ਲਿਓ। ਬਈ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਧੰਨਵਾਦ ਜੀ ਬਹੁਤ ਬਹੁਤ, ਇਹਨਾਂ ਨੇ ਸਾਡੀ ਇੰਨੀ ਸੇਵਾ ਕੀਤੀ।
ਇਹ ਬਿਲਕੁਲ, ਇਹ ਵੀਰ ਥੋੜ੍ਹਾ ਜਿਹਾ ਭਾਵੁਕ ਹੋ ਗਿਆ। ਬੇਨਤੀ ਕਰਦਾ, ਛੋਟੀ ਉਮਰ ਦੀ ਲੜਕੀ ਚੌਵੀ ਕੁ ਸਾਲ ਦੀ, ਜੇ ਕੋਈ ਮਦਦ ਕਰ ਸਕਦਾ ਜ਼ਰੂਰ ਸਿੱਧੀ ਪਰਿਵਾਰ ਨਾਲ ਸੰਪਰਕ ਕਰ ਲਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।